ਨਹੀਂ, ਇੱਥੋਂ ਦੀ ਨਹੀਂ ਜਾਣਾ।
ਮੈਂ ਕਹਿਣਾ ਨਾ ਜ਼ਿਆਦਾ ਨਾ ਬੋਲ।
ਸੰਜੇ,
ਯਾਰ, ਪਿਆਰ 'ਚ ਕੁਝ ਗਲਤ ਨਹੀਂ ਹੁੰਦਾ।
ਜਨਾਬ, ਇਹ ਸਾਡੇ ਜਾ ਰਹੀ ਹੈ ਲੋਕੇਸ਼ਨ ਜੀ, ਜਲਦੀ ਆ ਜਾਓ।
ਜਲਦੀ ਕਰ।
ਆ ਜਾਓ ਜਨਾਬ, ਆ ਜਾਓ ਜਨਾਬ। ਇਸ ਕੁੜੀਓ,
ਮੈਂ ਕੋਈ ਕਤਲ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ।
ਕਤਲ?
ਕਿਹਦਾ ਕਤਲ ਕੀਤਾ ਤੁਸੀਂ?
ਕਿਸੇ ਦਾ ਨਹੀਂ ਜੀ।
ਤੇ ਜੇ ਕਤਲ ਨਹੀਂ ਕੀਤਾ ਤਾਂ ਇੰਨੇ ਘਬਰਾਏ ਕਿਉਂ ਪਏ ਹੋ ਤੁਸੀਂ? ਜਨਾਬ, ਇਹ ਤਾਂ ਉਹੀ ਆ ਜਿਹਦੀ ਆਪਾਂ ਨੂੰ ਭਾਲ ਸੀ ਜੀ।
ਹੂੰ, ਕਿਸਮਤ ਦੇਖ ਸਾਲੇ ਦੀ, ਜਦੋਂ ਤਾਂ ਜਿਉਂਦਾ ਸੀ ਉਦੋਂ ਤਾਂ ਆਪਣੇ ਹੱਥ ਨਹੀਂ ਲੱਗਿਆ, ਤੇ ਜੇ ਹੱਥ ਲੱਗਿਆ ਤਾਂ ਡੈੱਡ ਬੋਡੀ। ਕਿਉਂ ਮਾਰਿਆ ਤੁਸੀਂ ਇਹਨੂੰ?
ਮੈਂ ਕੋਈ ਕਤਲ ਨਹੀਂ ਕੀਤਾ, ਕੁਛ ਨਹੀਂ ਕੀਤਾ ਮੈਂ। ਅਸੀਂ ਨਹੀਂ ਮਾਰਿਆ ਜੀ, ਇਹ ਤਾਂ ਉਹੀ ਡਰਦੀ ਮਾਰੀ ਬੋਲ ਪਈ ਸਾਨੂੰ।
ਨਾ ਜੇ ਤੁਸੀਂ ਨਹੀਂ ਮਾਰਿਆ, ਹੋਰ ਇਹਨੂੰ ਕੋਈ ਭੂਤ ਆ ਕੇ ਮਾਰ ਗਿਆ? ਡਰੀਆਂ ਹੋਈਆਂ ਹੈਗੀਆਂ, ਉਧਰ ਭੱਜੀਆਂ ਜਾਂਦੇ ਹੋ, ਕਾਹਤੋਂ ਮਾਰਿਆ ਇਹਨੂੰ?
ਇਹ ਤਾਂ ਜੀ ਮੇਰੇ ਨਾਲ ਹੀ ਘਰ ਹੈ ਜੀ, ਅਸੀਂ ਤਾਂ ਇੱਧਰੋਂ ਆਏ ਸੀ। ਅਸੀਂ ਅ, ਪਏ ਨੂੰ ਦੇਖ ਕੇ ਡਰ ਗਏ, ਸੌ ਲੱਗਿਆ, ਅਸੀਂ ਨਹੀਂ ਮਾਰਿਆ ਜੀ।
ਮੇਰੀ ਸੁਣ ਲਓ ਗੱਲ, ਹੁਣ ਸਾਰਾ ਸੱਚ ਤੁਸੀਂ ਇੱਥੇ ਹੀ ਦੱਸੋਗੇ ਕਿ ਤੁਹਾਨੂੰ ਥਾਣੇ ਲੈ ਕੇ ਜਾਈਏ?
ਅਸੀਂ ਨਹੀਂ ਮਾਰਿਆ ਹੈਗਾ।
ਜਨਾਬ, ਇਹ ਐ ਨਹੀਂ ਮੰਨਦੀਆਂ ਜੀ, ਇਹਨਾਂ ਨੂੰ ਥਾਣੇ ਲੈ ਕੇ ਚੱਲਦੇ ਆ। ਲੱਤਾਂ ਦੇ ਭੂਤ ਵੀ ਕਦੇ ਗੱਲਾਂ ਨਾ ਮੰਨੇ ਨੇ।
ਥਾਣੇ ਨਹੀਂ, ਇਹਨਾਂ ਨੂੰ ਇਹਨਾਂ ਦੇ ਘਰ ਹੀ ਲੈ ਕੇ ਚੱਲਦੇ ਆ।
ਦੇਖ ਕੁੜੀਏ, ਜਿਹੜਾ ਬੰਦਾ ਮਰਿਆ ਪਿਆ ਨਾ, ਸਾਨੂੰ ਇਹਦੀ ਬਹੁਤ ਟਾਈਮ ਤੋਂ ਭਾਲ ਸੀ। ਸੱਚ ਸੱਚ ਦੱਸ ਦੋ, ਕਾਹਤੋਂ ਮਾਰਿਆ ਤੁਸੀਂ ਇਹਨੂੰ?
ਮੈਂ ਨਹੀਂ ਮਾਰਿਆ ਜੀ।
ਉਹ ਜਨਾਬ ਨੇ ਨਾ ਇਹੀ ਛਿੱਤਰ ਪਰੇਡ ਕਰਦੇ ਨੇ ਨਾ, ਗੂੰਗੇ ਬੋਲਣ ਲੱਗ ਜਾਂਦੇ ਨੇ।
ਬੋਲਦੀ ਆ ਕਿ ਨਹੀਂ? ਦੇਖ, ਜਿਹੜੀ ਵੀ ਗੱਲ ਸੀ ਚੁੱਪ ਕਰਕੇ ਮੈਨੂੰ ਦੱਸ ਦੇ, ਮੈਂ ਆਪੇ ਸਾਂਭ ਲੂੰਗਾ। ਕਿ ਜਨਾਬ ਨੂੰ ਬੁਲਾਵਾਂ?
ਦੇਖੋ, ਇਹ ਤਾਂ ਸਾਨੂੰ ਪਤਾ ਲੱਗ ਗਿਆ ਵੀ ਕਤਲ ਤੁਸੀਂ ਕੀਤਾ, ਬਸ ਇਹ ਦੱਸ ਦਿਓ ਵੀ ਕਤਲ ਕੀਤਾ ਕਿਉਂ ਆ?
ਮੈਂ ਤਾਂ ਜੀ ਇਹਦੇ ਬਚਾਉਣ ਨੂੰ ਮਾਰਿਆ ਉਹਨੂੰ।
ਤੇ ਜੇ ਦੀਦੀ ਨਾ ਕਤਲ ਕਰਦੇ ਤਾਂ ਮੈਂ ਮਾਰ ਦੇਣਾ ਸੀ ਉਹਨੂੰ।
ਅੱਛਾ, ਮਤਲਬ ਕਤਲ ਤੂੰ ਕੀਤਾ। ਘਰ 'ਚ ਕੌਣ ਕੌਣ ਰਹਿੰਦੇ ਹੋ ਤੁਸੀਂ?
ਮੈਂ, ਮੇਰੇ ਘਰ ਵਾਲਾ ਤੇ ਮੇਰਾ ਸਹੁਰਾ।
ਹੈ ਕਿੱਥੇ ਨੇ ਉਹ?
ਉਹ ਤਾਂ ਜੀ ਘਰ ਤੋਂ ਬਾਹਰ ਗਏ ਹੋਏ ਨੇ ਅੱਜ।
ਚੱਲ ਕੋਈ ਨਾ, ਹੁਣ ਇਹ ਦੱਸ ਦੇ ਵੀ ਤੂੰ ਕਤਲ ਕਿਉਂ ਕੀਤਾ?
ਦੱਸਦੀ ਹਾਂ। ਡੈਡੀ ਜੀ।
ਹਾਂ ਲਵਪ੍ਰੀਤ ਪੁੱਤ।
ਆ ਦੇਖ ਲਓ, ਤੁਸੀਂ ਵੀ ਹਰ ਰੋਜ਼ ਦੇਖ ਕੇ ਅਣਦੇਖਾ ਕਰ ਦਿੰਦੇ ਹੋ। ਦੇਖ ਲਓ ਕਮਲ ਕਿਵੇਂ ਡੱਕਿਆ ਪਿਆ ਗਾ, ਨਾ ਉਹਨੂੰ ਸੁਰਤਾ ਨਾ ਉਹਨੂੰ ਬੋਲਣ ਦਾ ਪਤਾ ਵੀ ਕੀ ਬੋਲਣਾ ਕੀ ਨਾ। ਅੱਜ ਤਾਂ ਉਹਨੇ ਮੇਰੇ ਤੇ ਹੱਥ ਵੀ ਚੁੱਕਿਆ। ਡੈਡੀ ਜੀ, ਜੇ ਆਹੀ ਹਾਲਾਤ ਰਹੇ ਨਾ ਤਾਂ ਮੈਂ ਆਪਦੇ ਪੇਕੇ ਵਗ ਜੂੰਗੀ, ਮ- ਮੈਂ ਨਹੀਂ ਉਰੇ ਰਹਿਣਾ ਹੈਗਾ।
ਨਾ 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 ਲਵਪ੍ਰੀਤ ਪੁੱਤ, ਆ ਨਾ ਕੇ ਜਦੋਂ ਤੱਕ ਇਹ ਮਾੜੀ ਸੰਗਤ ਨਹੀਂ ਛੱਡਦਾ ਨਾ, ਉਦੋਂ ਤੱਕ ਪੁੱਤ ਇਹਨੇ ਨਸ਼ਾ ਨਹੀਂ ਛੱਡਣਾ ਹੈਗਾ। ਕੋਈ ਗੱਲ ਨਹੀਂ, ਮੈਂ ਸਮਝਾਉਂਗਾ। ਨਾਲੇ ਪੁੱਤ ਤੈਨੂੰ ਪਤਾ ਤੂੰ ਕਿਹੜੇ ਹਾਲਾਤਾਂ ਚ ਆਈ ਆਂ ਉਰੇ ਵਿਆਹ ਕੇ। ਚੰਗਾ ਭਲਾ ਸੀ ਪੁੱਤ, ਪਤਾ ਨਹੀਂ ਕਿਹਦੀ ਨਜ਼ਰ ਲੱਗੀ। ਚੰਗੀ ਭਲੀ ਖੇਤੀਬਾੜੀ ਕਰਦਾ ਸੀਗਾ। ਕੋਈ ਗੱਲ ਨਹੀਂ ਪੁੱਤ, ਮੈਂ ਤੇਰੇ ਹੱਥ ਬੰਨ੍ਹਦਾ, ਘਰ ਨਾ ਛੱਡ ਕੇ ਜਾਈਂ ਪੁੱਤ, ਆਪਣਾ ਘਰ ਵਸਾ ਕੇ ਰੱਖ। ਅੱਜ ਨਾ ਕੱਲ੍ਹ ਛੱਡ ਹੀ ਦਊਗਾ ਨਸ਼ਾ, ਫਿਕਰ ਨਾ ਕਰ ਪੁੱਤ ਤੂੰ।
ਸਮਾਨ ਦਾ ਪੂਰਾ ਤੇਰਾ ਯਾਰ ਹਨਾ ਸਮਾਂ ਹੈ।
ਹਾਂ,
ਬਾਪੂ ਜੀ ਬੈਠੇ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਬਾਪੂ ਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਬਸ ਬਸ, ਠੀਕ ਆ ਠੀਕ ਆ ਓਏ। ਕਮਲ ਪੁੱਤ ਸੁਧਰ ਜਾ, ਸੁਧਰ ਜਾ। ਕਿੰਨਾ ਪੜਾਇਆ ਲਿਖਾਇਆ ਤੈਨੂੰ ਮੈਂ, ਯੂਨੀਵਰਸਿਟੀ ਪੜ੍ਹਨ ਲਾਇਆ ਤੈਨੂੰ, ਆਹ ਕੁਝ ਕਰਨਾ ਸੀ ਤੈਂ?
ਉਹ ਬਾਪੂ
ਅੰਕਲ ਜੀ, ਜਮਾ ਫਿਕਰ ਨਾ ਕਰੋ, ਮੈਂ ਇਹਦੇ ਨਾਲ ਆ।
ਓਏ ਬਸ ਕਰ, ਜੇ ਤੂੰ ਨਾਲ ਆਣਾ ਤਾਂ ਹੀ ਤਾਂ ਫਿਕਰ ਰਹਿੰਦੀ ਆ ਮੈਨੂੰ।
ਬਾਪੂ ਤੂੰ ਵੀ ਨਾ ਚੌਵੀ ਘੰਟੇ ਬੁੜਬੁੜ ਕਰਦੀ ਰਹਿਣਾ ਯਾਰ। ਤੇਰਾ ਨਹੀਂ ਓਏ ਬਸ।
ਹਾਂ ਮੈਂ ਬੜਬੜ ਕਰਦਾ।
ਕਮਲ ਅੰਕਲ ਜੀ।
ਤੂੰ ਕਿੱਧਰ ਚੱਲਿਆ? ਤੂੰ ਚੱਲ ਜਾ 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 ਤੂੰ ਮੁੰਡਿਆ, ਸੁਧਰ ਜਾ ਸੁਧਰ ਜਾ, ਪਛਤਾਵੇਂਗਾ ਨਹੀਂ।
ਬੰਦਾ ਆਇਆ, ਤੈਨੂੰ ਕਿਸੇ ਨੇ ਆਖ ਲੂਖ ਨਹੀਂ ਦਿੱਤੀ ਵੀ ਰੋਟੀ ਰਾਟੀ ਲਿਆ?
ਨਾ ਜੀ, ਤੁਹਾਡੇ ਲਈ ਜਮਾ ਹੀ ਸ਼ਰਮ ਲਾਹੀ ਪਈ ਆ। ਦੇਖੀ ਤੁਸੀਂ ਆਪਣਾ ਹਾਲ ਕੀ ਬਣਾਇਆ, ਐ ਥੋੜੂ ਕਰਦੇ ਹੁੰਦੇ ਨੇ।
ਤੁਹਾਡਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ।
ਓ ਯਾਰ ਤੂੰ ਮੈਨੂੰ ਬਾਹਲੇ ਲੈਕਚਰ 'ਚ ਨਾ ਦੇ, ਚੁੱਪ ਕਰਕੇ ਬੈਠ ਜਾ।
ਨਾ ਦੇਖੀ ਐ ਕਿਉਂ ਕਰਦੇ ਹੋ? ਮੈਂ ਤਾਂ ਪਹਿਲੇ ਹੀ ਇੰਨੀ ਦੁਖੀ ਘਰੋਂ ਆਈ ਹਾਂ, ਇੱਕ ਹੁਣ ਤੁਸੀਂ ਤਪਾਉਣ ਲੱਗ ਗਏ। ਇਹ ਬਹੁਤ ਗਲਤ ਗੱਲ ਆ ਤੁਹਾਡੀ, ਜਿਹੜਾ ਤੁਸੀਂ ਰੋਜ਼ ਹੀ ਨਸ਼ਾ ਕਰਕੇ ਆਉਂਦੇ ਹੋ।
ਤੈਨੂੰ ਮੈਂ ਕਿੰਨੇ ਵਾਰੀ ਕਿਹਾ ਵੀ ਮੇਰੇ ਨਾਲ ਉੱਚੀ ਜ਼ਬਾਨ 'ਚ ਗੱਲ ਨਾ ਕਰਿਆ ਕਰ, ਤੈਨੂੰ ਇੱਕ ਵਾਰੀ ਕਹਾ ਤਾਂ ਸਮਝ ਨਹੀਂ ਲੱਗਦੀ?
ਫਿਰ ਤੁਹਾਨੂੰ ਵੀ ਨਹੀਂ ਸਮਝ ਲੱਗ।
ਸਮਝ ਨਹੀਂ ਲੱਗਦੀ ਨਾਲੇ ਹੋਰ ਆ।
ਕਮਲ, ਤੁਹਾਡੇ ਵਾਲੀ ਹੱਦ ਹੋ ਗਈ, ਹੁਣ ਨਹੀਂ ਬਰਦਾਸ਼ਤ ਹੁੰਦਾ। ਕਰਦੀ ਆ ਮੈਂ ਡੈਡੀ ਨਾਲ ਗੱਲ।
ਜਾ ਜਾ ਲੜੀਆਂ ਕਰਦੀਆਂ ਨਾਲੇ ਹੋਰ ਨਾਲ। ਅੱਗੇ ਤੋਂ ਜੇ ਬੋਲੀ ਨਾ ਸਹੀ ਨੱਪ ਦੂੰ ਤੇਰੀ ਮੈਂ। ਓਏ ਬਣੀ ਇਹ।
ਸੁਣਦੇ ਨਹੀਂ ਜੀ? ਹਲੋ ਚਾਹ।
ਯਾਰ ਸਿਰ ਬਹੁਤ ਦੁਖੀ ਜਾਂਦਾ ਯਾਰ ਅੱਜ ਤਾਂ। ਹੁਣ ਤੈਨੂੰ ਕੀ ਹੋਇਆ? ਤੂੰ ਕਾਹਤੋਂ ਇਹ ਮੂੰਹ ਜਿਹਾ ਬਣਾਇਆ?
ਤੁਹਾਨੂੰ ਯਾਦ ਵੀ ਆ ਰਾਤ ਕੀ ਹੋਇਆ ਸੀ? ਪਤਾ ਵੀ ਆ ਕੁਛ ਕਿਸ ਹਾਲਾਤਾਂ 'ਚ ਘਰੇ ਆਏ ਸੀ? ਇੰਨਾ ਨਸ਼ਾ ਕੀਤਾ ਹੋਇਆ ਸੀ ਤੁਸੀਂ ਤਾਂ ਰਾਤ ਮੇਰੇ ਥੱਪੜ ਵੀ ਮਾਰਿਆ।
ਉਹ ਯਾਰ ਕਿਹਦੇ ਨੀ ਲੜਾਈ ਹੁੰਦੀ, ਇੰਨੀ ਥੋੜੀ ਬੋੜੀ ਨੋਕ ਝੋਕ ਤਾਂ ਹੁਣ ਚੱਲਦੀ ਹੀ ਹੁੰਦੀ ਹੈ ਘਰਾਂ 'ਚ।
ਕੋਈ ਨਾ, ਮੈਂ ਵੀ ਪਿੰਡ ਵਾਲੇ ਡੈਡੀ ਨੂੰ ਫੋਨ ਕੀਤਾਗਾ, ਉਹ ਕਹਿੰਦਾ ਸੀ ਆਉਂਗਾ ਭੂਆ ਨੂੰ ਲੈ ਕੇ, ਫਿਰ ਵਧੀਆ ਰਹੇਗਾ, ਸਾਰੇ ਸਾਹਮਣੇ ਤੇਰੀ ਬੇਇੱਜ਼ਤੀ ਹੋ।
ਵੀ
ਕਮਲ, ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ, ਘਰ ਵਸਾਉਣ ਵਾਲੇ ਲੱਛਣ ਕਰ ਲੋ। ਆ ਨਸ਼ੇ ਕਰਕੇ ਨਾ ਪਤਾ ਕਿੰਨਿਆਂ ਦੇ ਘਰ ਟੁੱਟੇ ਨੇ।
ਉਹ ਛੱਡ ਦੂੰਗਾ ਯਾਰ, ਇੱਕ ਤਾਂ ਮੇਰਾ ਊਂ ਸਿਰ ਦੁਖੀ ਜਾਂਦਾ, ਉੱਤੋਂ ਤੂੰ ਜਾ ਬਾਗ ਜਾ ਕੰਮ ਕਰ ਲਾ ਆਪਦਾ।
ਹੁਣ ਇੱਥੇ ਕੀ ਭਾਲਦੇ ਹੋ?
ਕੁਛ ਨਹੀਂ, ਸਮਾਨ ਜਿਹਾ ਪਿਆ ਸੀ ਮੇਰਾ ਥੋੜਾ ਜਿਹਾ।
ਕਿਹੜਾ ਸਮਾਨ?
ਤੂੰ ਜਾਏਂਗੀ ਕਿ ਨਾ ਹੁਣ ਇੱਧਰ ਯਾਰ? ਚੱਲ।
ਕਮਲ,
ਹਾਂ ਹਾਂ ਸੰਜੇ ਉਹ ਆ ਜਾ ਬਾਈ।
ਉਹ ਘਰੀ ਐ?
ਗੱਲ ਤਾਂ ਸੁਣ।
ਕੀ ਹਾਲ ਹੈ?
ਵਧੀਆ ਯਾਰ ਬਾਈ।
ਉਹ ਠੀਕ ਹੈ, ਹੋਰ
ਉਹ ਯਾਰ ਪੁੱਛਣਾ ਬਾਈ ਯਾਰ। ਬਾਈ ਜਾ।
ਕੀ ਹੋ ਗਿਆ? ਐ
ਲਵਪ੍ਰੀਤ, ਚਾਹ ਲੈ ਸੰਜੇ ਵਾਸਤੇ। ਸੰਜੇ ਯਾਰ ਬੜਾ ਔਖਾ ਹੋਇਆ ਪਿਆ ਯਾਰ ਸਿਸਟਮ, ਸਿਰ ਬਹੁਤ ਦੁਖਣ ਲੱਗ ਰਿਹਾ ਯਾਰ ਅੱਜ ਤਾਂ।
ਹੂੰ ਯਾਰ ਤੇਰਾ ਤਾਂ ਰੋਜ਼ ਹੀ ਔਖਾ ਹੋਇਆ ਰਹਿੰਦਾ, ਹੁਣ ਕੀ ਹੋ ਗਿਆ?
ਕੱਲ ਆਪਾਂ ਯਾਰ ਮਾਰ ਛਕ ਲਏ ਜ਼ਿਆਦੇ, ਮਰ ਤਾਂ ਅੱਜ ਨਾ ਜਦੋਂ ਉੱਠਿਆ ਬਸ ਯਾਰ ਐਂ ਲੱਗਦਾ ਵੀ ਜਮਾ ਸਰੀਰ ਤਾਂ ਗਿਆ ਬਸ।
ਹਾਂ
ਬਾਈ ਬਣ ਕੇ ਕਿਸੇ ਪਾਸੋਂ ਹੀਲਾ ਕਰਦੇ ਆ ਨਸ਼ੇ ਪੱਤੇ ਦਾ ਯਾਰ।
ਕਮਲ, ਤੂੰ ਆਪ ਸਿਆਣਾ ਯਾਰ, ਮੈਂ ਕਿੱਥੋਂ ਵਿਹਲਾ ਕਰੂੰਗਾ?
ਹੂੰ
ਨਾਲੇ ਵੈਸੇ ਵੀ ਆਹ ਸਮਾਨ ਦਰਖਤਾਂ ਨੂੰ ਨਹੀਂ ਲੱਗਦਾ, ਪੈਸੇ ਲੱਗਦੇ ਨੇ।
ਓਏ ਉਹ ਤਾਂ ਪਤਾ ਯਾਰ, ਪਰ
ਸੰਜੇ ਚਾਹ।
ਧੰਨਵਾਦ ਭਰਜਾਈ, ਅੱਜ ਤਾਂ ਭਰਜਾਈ ਦੇ ਹੱਥੀਂ ਚਾਹ ਮਿਲ ਗਈ ਤੜਕੀ।
ਚਾਹ ਤਾਂ ਛੱਡ ਯਾਰ ਤੂੰ, ਮੈਂ ਜਿਹੜੀ ਗੱਲ ਕਹਿ ਰਿਹਾ ਤੂੰ ਉਹਦਾ ਕਰ ਯਾਰ ਕੋਈ ਹੱਲ।
ਹੂੰ ਉਹ ਤੋਂ ਪਹਿਲਾਂ ਐਂ ਦੱਸ, ਤੇਰਾ ਲਾਣੇਦਾਰ ਉਹ ਨਾਲ ਗੱਲ ਪੈ ਜੇ ਮੇਰੇ ਆ ਕੇ, ਉਹ ਕਿੱਥੇ ਆ?
ਉਹ ਕਾਂ ਉਹ ਤਾਂ ਗਿਆ ਹੋਇਆ ਕਿਤੇ ਬਾਹਰ ਗਿਆ ਹੋਇਆ, ਅੱਜ ਰਿਸ਼ਤੇ ਰੁਸ਼ਤੇਦਾਰੀ 'ਚ ਲੰਘਿਆ ਹੋਇਆ ਯਾਰ।
ਅੱਛਾ, ਫਿਰ ਤਾਂ ਠੀਕ ਆ।
ਹੂੰ, ਨਹੀਂ ਤਾਂ ਮੈਂ ਉਹਨੂੰ ਮਜਬੂਰ ਜਾ ਕਰਕੇ ਫੜ ਲੈਣਾ ਉਹਨਾਂ ਪੈਸੇ ਉਹ ਤੋਂ ਨਾ ਹੁਣ।
ਯਾਰ ਕੰਮ ਤੈਨੂੰ ਕੀ ਦੱਸਾਂ ਹੁਣ ਮੈਂ, ਤੈਨੂੰ ਤਾਂ ਮੇਰੇ ਬਾਰੇ ਪਤਾ ਹੀ ਹੈ। ਘਰੋਂ ਮੈਨੂੰ ਕੱਢ ਰੱਖਿਆ ਘਰਦਿਆਂ ਨੇ, ਬੇਦਖਲ ਕਰਨ ਨੂੰ ਫਿਰਦੇ ਨੇ। ਮੇਰੇ ਤਾਂ ਸਾਰਾ ਕੁਝ ਖੁੰਝੇ ਲੱਗਿਆ ਪਿਆ, ਮੈਂ ਕਿੱਥੋਂ ਲੈ ਕੇ ਦੇਵਾਂ ਸਮਾਨ ਤੈਨੂੰ?
ਯਾਰ
ਤੂੰ ਦੇ ਕੋਈ ਕਰ ਹਿੱਲਾ ਕੋਈ।
ਉਹ ਯਾਰ ਮੈਂ ਕਿੱਥੋਂ ਕਰਾਂ ਹੀਲਾ? ਜੇ ਮੈਂ ਹੀਲਾ ਕਰਨ ਵਾਲਾ ਹੁੰਦਾ ਤੈਨੂੰ ਕਾਹਨੂੰ ਕਹਿੰਦਾ ਯਾਰ।
ਤੇਰੇ ਲਾਣੇਦਾਰ ਨੂੰ ਕਹਿ ਦੇ, ਉਦੋਂ ਫੜ ਲਾ ਥੋੜ੍ਹੇ ਪੈਸੇ।
ਉਹ ਲਾਣੇਦਾਰ ਤਾਂ ਲੰਘਿਆ ਹੋਇਆ ਯਾਰ ਸਵੇਰ ਦਾ, ਹੁਣ ਕੀ ਕਰੀਏ ਯਾਰ।
ਕਮਲ, ਉਹ ਗੱਲ ਹੈ ਇੱਕ,
ਹਾਂ ਹੂੰ
ਤੈਂ ਕਦੇ ਭਰਜਾਈ ਕਣੀ ਨਿਗਾਹ ਨਹੀਂ ਮਾਰੀ? ਉਹ ਗਹਿਣਿਆਂ ਨਾਲ ਲੱਦੀ ਪਈ ਰਹਿੰਦੀ ਹੈ, ਕੰਨਾਂ 'ਚ, ਗਲ 'ਚ ਚੇਨੀ, ਹੱਥ 'ਚ ਕੜੇ, ਸਮਾਨ ਤਾਂ ਉਹਦੇ ਕੋਲ ਵਾਧੂ ਪਿਆ ਹੋਣਾ।
ਉਹ ਯਾਰ ਕਾਹਨੂੰ ਬਈ, ਇਹ ਤਾਂ ਸ਼ਾਮ ਨੂੰ ਲੱਗ ਜਾਂਦੀ ਹੈ ਬੋਲਣ, ਸਵੇਰੇ ਲੱਗ ਜਾਂਦੀ ਆ, ਇਹ ਕਿੱਥੋਂ ਦਊਗੀ ਮੈਨੂੰ ਕਹਿਣੇ।
ਇੱਕ ਸਲਾਹ ਦੇਵਾਂ, ਭਰਜਾਈ ਨਾਲ ਪਿਆਰ ਨਾਲ ਗੱਲ ਕਰ ਜਾ ਕੇ, ਪੈਸੇ ਪੂਸੇ ਲਾ ਤੂੰ, ਜੇ ਪੈਸੇ ਨਹੀਂ ਹੈਗੇ ਕੋਈ ਚੀਜ਼ ਚੱਕ ਲੈ ਉਹਦੀ, ਪਰ ਹਾਂ ਆਪਣੇ ਲਈ ਹਿਸਾਬ ਕਿਤਾਬ ਨਾਲ ਗੱਲ ਕਰੀ, ਕਿਤੇ ਜਾ ਕੇ ਗੱਲ ਪੈ ਜੇ।
ਗੱਲ ਤਾਂ ਤੇਰੀ ਠੀਕ ਹੈ ਯਾਰ, ਚੱਲ ਮੈਂ ਕਰਦਾ ਫਿਰ ਗੱਲ ਉਹਦੇ ਨਾਲ।
ਹੂੰ।
ਹਾਂਜੀ।
ਲਵਪ੍ਰੀਤ,
ਬੋਲੋ।
ਤੂੰ ਵੀ ਸੱਚ ਕਹਿਣੀ ਆ ਯਾਰ, ਮੈਂ ਨਾ ਹੁਣ ਨਸ਼ੇ ਬਾਹਲੇ ਕਰਨ ਲੱਗ ਗਿਆ, ਨਾਲੇ ਤੈਨੂੰ ਤੰਗ ਪਰੇਸ਼ਾਨ ਕਰਦਾ। ਮੈਂ ਸੋਚਦਾ ਯਾਰ ਛੱਡੇ ਦੇਵਾਂ ਇਹ ਨਸ਼ੇ ਜੇ।
ਸੱਚੀ?
ਹਾਂ ਤੇ
ਪਰ ਇੱਕੋਦਮ ਕਿਵੇਂ ਬਦਲ ਗਏ ਤੁਸੀਂ?
ਯਾਰ ਮੈਂ ਨਾ ਹੁਣ ਇਹਨੂੰ ਪੁੱਛਿਆ ਸੰਜੇ ਨੂੰ, ਮੈਂ ਕਿਹਾ ਯਾਰ ਮੇਰਾ ਨਸ਼ੇ ਬਿਨਾਂ ਬੜਾ ਔਖਾ ਜਿਹਾ ਹੋ ਰਿਹਾ। ਕਹਿੰਦਾ ਨਾ ਬਾਈ ਕਿਤੋਂ ਹੱਲ ਨਹੀਂ ਹੋਣਾ, ਨਾਲੇ ਤੂੰ ਕਿਹਾ ਵੀ ਮੈਂ ਰਾਤ ਤੇਰੇ ਤੇ ਹੱਥ ਚੱਕ ਲਿਆ, ਯਾਰ ਮੈਨੂੰ ਮਾਫ ਕਰ ਦੇ, ਮੈਂ ਹੁਣ ਕਦੇ ਨਹੀਂ ਨਸ਼ਾ ਕਰਦਾ ਹੈਗਾ, ਬਸ ਅੱਜ ਅੱਜ ਕਰੂੰਗਾ, ਅੱਜ ਲਾਸਟ ਦਿਨ ਆ।
ਆਹ ਕੀ ਗੱਲ ਬਣੀ ਆ? ਹੁਣ ਤੇ ਤੁਸੀਂ ਕਹਿ ਰਹੇ ਸੀ ਮੈਂ ਨਸ਼ੇ ਨਹੀਂ ਕਰਦਾ, ਹੁਣ ਫੇਰ?
ਮੇਰੀ ਗੱਲ ਤਾਂ ਸੁਣ ਲਾ, ਮੇਰਾ ਨਾ ਬਸ ਸਰੀਰ ਜਿਹਾ ਟੁੱਟ ਰਿਹਾ ਹੈਗਾ, ਐਂ ਇੱਕਦਮ ਛੱਡਿਆ ਵੀ ਨਹੀਂ ਜਾਂਦਾ ਹੁੰਦਾ ਨਸ਼ਾ ਯਾਰ, ਤੂੰ ਸਮਝ ਦੀ ਕੋਸ਼ਿਸ਼ ਤਾਂ ਕਰਨਾ ਇੱਕ ਵਾਰੀ। ਮੈਂ ਨਾ ਤੈਨੂੰ ਇੱਕ ਬਸ ਐਂ ਕਹਿਣਾ ਗਾ, ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦੇ ਅੱਜ।
ਮੇਰੇ ਕੋਲ ਤਾਂ ਹੈ ਨਹੀਂ ਪੈਸੇ, ਤਾਂ ਸਾਰੇ ਬਾਪੂ ਕੋਲ ਹੁੰਦੇ ਨੇ। ਮੈਨੂੰ ਕਿਹਨੇ ਦਿੱਤੇ ਨੇ ਪੈਸੇ?
ਜੇ ਪੈਸੇ ਨਹੀਂ ਹੈਗੇ ਅਗਰ ਨਹੀਂ ਦੇ ਦੇ ਜਾਂ ਕੋਈ ਹੋਰ ਗਹਿਣਾ।
ਯਾਰ ਪਰਾਂ ਹੋਵੋ, ਇਹਦਾ ਮਤਲਬ ਤਾਂ ਤੁਸੀਂ ਮੇਰੇ ਗਹਿਣਿਆਂ ਤੇ ਅੱਖ ਰੱਖ ਰੱਖੀ ਆ ਹੁਣ। ਮੇਰੇ ਕੋਲ ਨਹੀਂ ਕੁਝ ਵੀ ਹੈਗਾ।
ਤੈਨੂੰ ਇੱਕ ਵਾਰ ਕਹੇ ਤਾਂ ਸਮਝ ਨਹੀਂ ਲੱਗਦਾ ਹੈਗਾ ਵੀ ਮੇਰਾ ਸਰੀਰ ਟੁੱਟ ਰਿਹਾ ਹੈਗਾ।
ਤੇ ਫਿਰ ਮੈਂ ਕੀ ਕਰਾਂ?
ਤੇ ਕ- ਕਿਹਦੇ ਵਾਸਤੇ ਰੱਖਣੇ ਹੈਗੇ ਨੇ?
ਇਹ ਤਾਂ ਮੇਰੇ ਨੇ, ਮੈਂ ਨਹੀਂ ਦਿੰਦੀ। ਤੂੰ ਤਾਂ ਨਸ਼ੇ ਵੇਚ ਕੇ ਨਸ਼ਾ ਹੀ ਕਰਨਾਗਾ। ਮੈਂ ਤਾਂ ਬ- ਮਸਾਂ ਪਾਏ ਨੇ ਮੇਰੇ ਪੇਕਿਆਂ ਨੇ। ਮੈਂ ਨਹੀਂ,
ਜੇ ਮੈਂ ਹੀ ਜਿਉਂਦਾ ਨਾ ਰਿਹਾ ਫਿਰ ਤੂੰ ਕੀ ਕਰੇਂਗੀ?
ਮੈਂ ਕਿਹੜਾ ਕਿਹਾ ਤੁਹਾਨੂੰ ਵੀ ਨਸ਼ੇ ਕਰੋ ਨਾ ਕਰੋ।
ਐ ਨਹੀਂ ਤੈਨੂੰ ਸਮਝ।
ਕਮਲ ਯਾਰ ਬੋਲਾ ਹੋਇਆ, ਮੈਂ ਤੈਨੂੰ ਕੀ ਕਿਹਾ ਸੀਗਾ ਵੀ ਭਰਜਾਈ ਨਾਲ ਐ ਨਹੀਂ ਗੱਲ ਕਰਨੀ।
ਉਹ ਕਾਹਨੂੰ ਯਾਰ, ਪਿਆਰ ਨਾਲ ਮੰਨਦੀ ਨਹੀਂ ਹੈਗੀ ਯਾਰ।
ਮੈਂ ਤੈਨੂੰ ਕਹਿ ਰਿਹਾ ਚੁੱਪ ਕਰ, ਮੇਰੀ ਬੇਇੱਜ਼ਤੀ ਕਰਾਈ ਜਾਣਾ। ਭਾਬੀ ਤੁਸੀਂ ਗੁੱਸਾ ਨਾ ਕਰਿਓ, ਮੈਂ ਹੈਗਾ ਨਾ, ਮੈਂ ਮੈਂ ਸਮਝਾਉਣਾ ਕਮਲ ਨੂੰ। ਚੱਲ ਬਾਹਰ, ਐਂ ਗੱਲ ਕਰ ਦਿੰਦੇ ਨੇ। ਬੋਲਾ ਹੋਇਆ ਕਮਲ, ਇੱਧਰ ਆ। ਯਾਰ ਤੈਨੂੰ ਕੀ ਸਮਝਾ ਕੇ ਭੇਜਿਆ ਸੀ ਮੈਂ ਵੀ ਪਿਆਰ ਨਾਲ ਗੱਲ ਕਰੀ ਭਰਜਾਈ ਨਾਲ, ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ।
ਉਹ ਸੰਜੇ, ਗੱਲ ਤਾਂ ਮੈਂ ਪਿਆਰ ਨਾਲ ਹੀ ਕਰੀ ਸੀ ਬਾਈ ਯਾਰ ਉਹਦੇ ਨਾਲ, ਮੰਨੀ ਹੀ ਨਹੀਂ ਹੈਗੀ ਜਦੋਂ। ਹੁਣ ਕੀ
ਯਾਰ ਕਮਲ, ਜਨਾਨੀ ਜਾਤ ਨੂੰ ਸਾਹਮਣਾ ਇੰਨਾ ਸੌਖਾ ਨਹੀਂ ਹੁੰਦਾ, ਹਿਸਾਬ ਨਾਲ ਕੰਮ ਲੈਣਾ ਪੈਂਦਾ ਇਹਨਾਂ ਤੋਂ।
ਦੇਖ
ਪਰ ਯਾਰ ਹਾਂ
ਸੰਜੇ, ਤੂੰ ਯਾਰ ਮੇਰੀ ਹਾਲਤ ਸਮਝ ਸਕਦਾ ਯਾਰ, ਮੈਥੋਂ ਨਾ ਇੱਕ ਮਿੰਟ ਵੀ ਨਹੀਂ ਹੁਣ ਲੰਘ- ਲੰਘਾਇਆ ਜਾ ਰਿਹਾ ਯਾਰ, ਬੜੀ ਥੋੜ ਲੱਗ ਰਹੀ ਆ ਬਾਈ ਬਣ ਕੇ, ਜੇ ਕੋਈ ਹੱਲ ਕਰ ਸਕਦਾ ਤਾਂ ਕਰਦੇ ਯਾਰ।
ਮੈਂ ਸਮਝਦਾ ਤੇਰੀ ਹਾਲਤ,
ਹਾਂ
ਹੱਲ ਤਾਂ ਤੇਰਾ ਮੈਂ ਕਰ ਸਕਦਾ।
ਕਿਵੇਂ?
ਹਾਂ ਫੜ, ਜਿਹੜੇ ਰਹਿ ਗਏ ਚਾਰ ਪੈਸੇ ਇਹਦਾ ਵੀ ਫੜ ਲਿਆ, ਪਰ ਗੱਲ ਇਹ ਆ ਵੀ ਤੈਨੂੰ ਆਪ ਜਾਣਾ ਪਊਗਾ, ਮੈਂ ਨਹੀਂ ਜਾ ਸਕਦਾ।
ਜਾ ਤਾਂ ਮੈਂ ਆਉਣਾ ਯਾਰ ਬਾਈ, ਯਾਰ ਪਹਿਲਾਂ ਕਦੋਂ ਨਹੀਂ ਦੱਸਿਆ ਤਾਂ ਯਾਰ।
ਹਾਂ
ਧੰਨਵਾਦ ਚੰਗਾ ਤੇਰਾ।
ਮੈਨੂੰ ਐਸੀ ਤੇਰੇ ਕੋਲੇ ਹੋਊਗਾ ਕੋਈ ਪੈਸਾ। ਜਾ ਜਾ, ਮੈਂ ਇੱਥੇ ਆ।
ਬਸ ਬਸ ਮੈਂ ਲਿਆਉਣਾ ਫਿਰ ਚੰਗਾ। ਹਾਂ ਹਾਂ ਠੀਕ ਹੈ, ਤੂੰ ਚਾਹ ਪਾਣੀ ਪੀ।
ਹਾਂ ਸੰਜੇ।
ਭਰਜਾਈ ਠੀਕ ਹੈ ਤੂੰ? ਜ਼ਿਆਦਾ ਤਾਂ ਨਹੀਂ ਲੱਗੀ ਤੇਰੇ?
ਨਹੀਂ, ਮੈਂ ਤਾਂ ਠੀਕ ਹਾਂ।
ਮੈਂ ਸਮਝਾਇਆ ਭਾਬੀ ਕਮਲ ਨੂੰ, ਸਮਝ ਗਿਆ ਉਹ।
ਜੋ ਤੇਰੇ ਵਰਗੇ ਸੱਪ ਨਾਲ ਹੋਣ ਨਾ ਤਾਂ ਬੰਦਾ ਸਮਝਿਆ ਵੀ ਕਦੇ ਨਹੀਂ ਸਮਝਦਾ।
ਭਰਜਾਈ ਕਿਹੋ ਜਿਹੀਆਂ ਗੱਲਾਂ ਕਰਦੀ ਆ, ਤੈਨੂੰ ਪਤਾ ਮੈਂ ਤਾਂ ਇੱਥੇ ਤੇਰੇ ਕਰਕੇ ਆਉਣਾ, ਕਮਲ ਨਾਲ ਤਾਂ ਮੂੰਹ ਫਿਰਦਾ। ਅਸਲ 'ਚ ਮੈਨੂੰ ਤਾਂ ਤੇਰੇ ਨਾਲ ਹਮਦਰਦੀ ਹੈ। ਦੇਖ ਤੈਨੂੰ ਪਤਾ ਕਮਲ ਨੂੰ ਨਸ਼ਾ ਪੱਤਾ ਵੀ ਤਾਂ ਹੀ ਕਰਾਉਣਾ ਮੈਂ, ਸਰਦਾ ਤਾਂ ਊਂ ਵੀ ਨਹੀਂ, ਮੈਂ ਆਪਦਾ ਸਾਰਾ ਕੁਛ ਲੁਟਾ ਦਾ ਉਹਦੇ ਸਿਰਫ ਤੇਰੇ ਕਰਕੇ।
ਤੈਨੂੰ ਸ਼ਰਮ ਨਹੀਂ ਆਉਂਦੀ? ਆਹ ਕਰਤੂਤਾਂ ਕਰਕੇ ਤੂੰ ਕਿਸੇ ਦਾ ਘਰ ਪੱਟ ਰਿਹਾ।
ਭਰਜਾਈ ਮੈਂ ਤਾਂ ਇੱਥੇ ਤੇਰਾ ਸਾਥ ਦੇਣਾ ਆ।
ਮੈਨੂੰ ਤੇਰੇ ਸਾਥ ਦੀ ਲੋੜ ਨਹੀਂ ਹੈਗੀ। ਅੱਜ ਤੋਂ ਬਾਅਦ ਨਾ ਸਾਡੇ ਘਰੇ ਨਾ ਆਇਆ ਕਰ। ਜੇ ਆਇਆ ਵੀ ਹੈ ਨਾ ਤਾਂ ਮੈਂ ਮ, ਮੇਰੇ ਸਹੁਰੇ ਨੂੰ ਦੱਸ ਦੂੰਗੀ ਵੀ ਤੂੰ ਜਾਣ ਕੇ ਨਸ਼ੇ ਤੇ ਲਾਉਣਾ ਉਹਨੂੰ।
ਭਰਜਾਈ ਹੁਣ ਤੂੰ ਦੱਸੇਂਗੀ ਵੀ ਕਿਹਨੂੰ? ਤੇਰੇ ਘਰ ਵਾਲਾ ਦੇਖ, ਉਹਨੂੰ ਨਸ਼ੇ ਦੀ ਲੋੜ ਸੀ, ਉਹਦੀ ਲੋੜ ਮੈਂ ਪੂਰੀ ਕਰਤੀ। ਨਾਲੇ ਵੈਸੇ ਵੀ ਜਦੋਂ ਦਾ ਮਿਲਿਆ ਉਹਨੂੰ, ਨਸ਼ਾ ਉਦੋਂ ਪਹਿਲਾਂ ਵੀ ਕਰਦਾ ਸੀ ਉਹ। ਤੈਨੂੰ ਕੋਈ ਪਿਆਰ ਪੁਰ ਨਹੀਂ ਕਰਦਾ ਉਹ। ਨਾਲੇ ਭਰਜਾਈ, ਇੱਥੇ ਆਉਣਾ ਮੈਨੂੰ ਜਮਾ ਪਸੰਦ ਨਹੀਂ। ਪਸੰਦ ਤਾਂ ਮੈਨੂੰ ਤੂੰ ਹੈ, ਬਸ ਤਾਂ ਆ ਜਾਣਾ। ਤੂੰ ਹੀ ਗੁੱਸਾ ਕਰੀ ਨੇ ਮੇਰੇ ਤੇ।
ਤੇਰਾ ਦਿਮਾਗ ਤਾਂ ਠੀਕ ਆ? ਤੂੰ ਬੋਲ ਕੀ ਰਿਹਾ? ਨਾਲੇ ਜੇ ਤੇਰੇ ਵਰਗੇ ਦੋਸਤ ਹੋਣ ਨਾ ਤਾਂ ਦੁਸ਼ਮਣਾਂ ਦੀ ਲੋੜ ਨਹੀਂ। ਜਿਹੜੀ ਥਾਲੀ 'ਚ ਖਾਣਾ ਉਸੇ 'ਚ ਹੀ ਛੇਕ ਕਰਦਾ, ਨਮਕ ਹਰਾਮ ਕਿਸੇ ਥਾਂ ਦਾ।
ਚੁੱਪ ਕਰ ਜਾ ਭਰਜਾਈ। ਕੋਈ ਔਰਤ ਮੇਰੇ ਸਾਹਮਣੇ ਉੱਚੀ ਆਵਾਜ਼ 'ਚ ਬੋਲੇ ਨਾ, ਮੈਨੂੰ ਜਮਾ ਪਸੰਦ ਨਹੀਂ। ਨਾਲੇ ਤੂੰ ਸੱਪ ਕਿਹਾ ਨਾ ਮੈਨੂੰ, ਤੇਰੇ ਘਰ ਵਾਲੇ ਨੂੰ ਤਾਂ ਡੰਗਦਾ। ਸੱਪਾਂ ਤੋਂ ਕਦੇ ਵਫਾ ਦੀ ਉਮੀਦ ਨਹੀਂ ਲਾਉਂਦੇ ਹੁੰਦੇ, ਤੇ ਹੁਣ ਡੰਗਣਾ ਬਸ।
ਅੱਛਾ, ਇਹ ਤੇਰੇ ਨਾਲ ਜ਼ਬਰਦਸਤੀ ਕਰਦਾ ਸੀ ਤੇ ਤੂੰ ਇਹਦਾ ਕਤਲ ਕਰਤਾ।
ਨਹੀਂ ਜਨਾਬ, ਇਹ ਗੱਲ ਨਹੀਂ ਹੈਗੀ ਜੀ। ਮੈਂ ਤਾਂ ਆਪਦੇ ਪੇਕੇ ਘਰੇ ਵੀ ਬਹੁਤ ਦੁਖੀ ਸੀ ਤੇ ਇੱਥੇ ਵੀ ਦੁਖੀ ਹੋਈ ਆ।
ਚੱਲ ਬਸ ਕਰ ਹੁਣ, ਜ਼ਿਆਦਾ ਡਰਾਮੇ ਜੇ ਨਾ ਕਰ। ਨਾਲੇ ਤੂੰ ਕੁੜੀਏ, ਤੂੰ ਉੱਥੇ ਕੀ ਕਰਨ ਗਈ ਸੀ? ਨਾਲੇ ਤੂੰ ਇਹਦਾ ਕਤਲ ਕਿਉਂ ਕਰਨਾ ਚਾਹੁੰਦੀ ਸੀ?
ਦੱਸਦੀ ਆ। ਜ਼ਿਆਦਾ ਵੇਟ ਤਾਂ ਨਹੀਂ ਕਰਾਈ?
ਆ ਗਏ ਜਨਾਬ। ਵੇਟ ਤਾਂ ਤੂੰ ਹਮੇਸ਼ਾ ਹੀ ਕਰਾਉਣੀ ਹੈ। ਤੈਨੂੰ ਪਤਾ ਮੈਂ ਐਡੀ ਦੂਰੋਂ ਚੱਲ ਕੇ ਤੇਰੇ ਘਰ ਤੱਕ ਆ ਜਾਂਦਾ ਤੇ ਤੇਰੇ ਤੋਂ ਨਾ ਦੋ ਕਦਮ ਤੱਕ ਨਹੀਂ ਆਇਆ ਜਾਂਦਾ।
ਉਹ ਯਾਰ ਸਮਝਿਆ ਕਰ, ਹੁਣ ਘਰੇ ਵੀ ਬਹਾਨੇ ਲਾ ਕੇ ਆਣੇ ਹੁੰਦੇ ਹੈਗੇ।
ਬਹਾਨੇ ਤਾਂ ਲਾਉਣੇ ਹੀ ਪੈਣਗੇ, ਪਿਆਰ ਬਾਰੇ ਵੀ ਸੋਚ ਲਿਆ ਕਰ ਆਪਣੇ।
ਬਥੇਰਾ ਸੋਚਦੀ ਹਾਂ ਤੇਰੇ ਬਾਰੇ, ਤਾਂ ਹੀ ਤੈਨੂੰ ਸਮਝਾਉਣੀ ਰਹਿੰਦੀ ਆ। ਮੇਰੀ ਗੱਲ ਸੁਣ, ਆ ਵੇਲੇ 'ਚ ਕੰਮ ਛੱਡ ਕੇ ਨਾ ਤੂੰ ਕੋਈ ਨੌਕਰੀ ਵਗੈਰਾ ਲੱਭ ਲੈ ਨਾ।
ਹਾਂ, ਜੇ ਮੈਂ ਨੌਕਰੀ ਕਰਨੀ ਹੁੰਦੀ ਤੇਰੇ ਨਾਲ ਪਿਆਰ ਕਿਉਂ ਪਾਉਂਦਾ? ਨਾਲੇ ਵੈਸੇ ਵੀ ਇੰਨੀ ਕੁ ਜੋਗੀ ਤੂੰ ਹੈਗੀ ਐ, ਮੇਰਾ ਖਰਚਾ ਪਾਣੀ ਉੱਠ ਸਕੇ। ਕੰਮ ਕੁਮ ਨਹੀਂ ਮੇਰਾ ਤੋਂ ਹੁੰਦਾ, ਆਪਾਂ ਤਾਂ ਇੰਨੇ ਨੇ ਲੈਣੇ ਆ।
ਯਾਰ ਗੱਲ ਉਹ ਨਹੀਂ ਹੈਗੀ, ਪਰ ਤੂੰ ਸੋਚ ਨਾ, ਹੁਣ ਕੱਲ੍ਹ ਨੂੰ ਆਪਣਾ ਵਿਆਹ ਵੀ ਹੋਣਾ ਹੈਗਾ, ਫਿਰ ਇਹ ਸਭ ਚੰਗਾ ਨਹੀਂ ਲੱਗਦਾ ਹੈਗਾ ਐਵੇਂ।
ਕੀ ਨਹੀਂ ਚੰਗਾ ਲੱਗਦਾ?
ਮਤਲਬ ਤੂੰ ਆਹ ਆਵਾਰਾਗਰਦੀਆਂ ਜੀ ਛੱਡ ਦੇ ਨਾ ਮੇਰੇ ਕਰਕੇ।
ਤੂੰ ਮੈਨੂੰ ਇਹੀ ਪਸੰਦ ਕਰਦੀ ਸੀ ਅਵਾਰਾ ਕਰਦੀਆਂ ਕਰਕੇ, ਤੇ ਹੁਣ ਕਹਿ ਰਹੀ ਹੈ ਛੱਡ ਦੇ।
ਉਹ ਤੋਂ ਗੱਲ ਹੋਰ ਸੀ।
ਹੁਣ ਕੀ ਚਾਹੁੰਦੀ ਆ ਤੂੰ?
ਮੈਂ ਚਾਹੁੰਦੀ ਹਾਂ ਕਿ ਆਪਾਂ ਵੀ ਵਿਆਹ ਬਾਰੇ ਸੋਚੀਏ।
ਵਿਆਹ? ਤੈਨੂੰ ਲੱਗਦਾ ਤੇਰੇ ਘਰ ਦੇ ਆਪਣੇ ਵਿਆਹ ਵਾਸਤੇ ਮੰਨ ਜਾਣਗੇ? ਇਹ ਕਦੇ ਨਹੀਂ ਹੋਣਾ। ਤੂੰ ਚੰਗੇ ਘਰ ਦੀ ਕੁੜੀ ਐ ਤੇ ਮੈਂ ਵਿਹਲਾ, ਘਰੋਂ ਕੱਢਿਆ ਹੋਇਆ। ਬਾਕੀ ਜੇ ਤੂੰ ਇੰਨਾ ਹੀ ਪਿਆਰ ਕਰਦੀ ਐ, ਚੱਕ ਲਿਆ ਘਰੋਂ ਪੈਸੇ, ਭੱਜ ਚੱਲ ਮੇਰੇ ਨਾਲ।
ਬਸ ਹੋ ਗਈ ਬੋਲਤੀ ਬੰਦ। ਇੰਨਾ ਹੀ ਪਿਆਰ ਸੀ, ਇਹੀ ਤਾਕਤ ਸੀ ਪਿਆਰ ਦੀ।
ਪਿਆਰ ਦੀ ਗੱਲ ਨਾ ਕਰ, ਜੇ ਤੂੰ ਮੇਰਾ ਪਿਆਰ ਹੀ ਪਰਖਣਾ ਨਾ, ਮੈਂ ਤੇਰੇ ਲਈ ਕੁਛ ਵੀ ਕਰਨ ਨੂੰ ਤਿਆਰ ਹਾਂ।
ਦੀਪੀ, ਕੱਲੀਆਂ ਗੱਲਾਂ ਨਾਲ ਕੁਝ ਨਹੀਂ ਹੁੰਦਾ। ਜਾਂ ਤਾਂ ਪਹਿਲਾਂ ਕੋਈ ਬੰਦੋਬਸਤ ਕਰ, ਫੇਰ ਮੈਨੂੰ ਫੋਨ ਕਰੀ, ਠੀਕ ਹੈ ਨਾ? ਹੁਣ ਮੈਂ ਚੱਲਦਾ। ਹਾਂ ਦੀਪੀ, ਤਾਂ ਫੋਨ ਕਰਕੇ ਕਾਹਤੋਂ ਬੁਲਾਇਆ ਮੈਨੂੰ ਇੱਥੇ?
ਲੈ ਦੇਖ, ਮੈਂ ਨਾ ਆਪਣੇ ਘਰੋਂ ਸਾਰਾ ਸਮਾਨ ਚੱਕ ਲਈ, ਹੁਣ ਪਲੀਜ਼ ਆਪਾਂ ਭੱਜ ਚੱਲਦੇ ਹਾਂ।
ਕੀ ਬੋਲੀ ਜਾਂਦੀ ਹੈ ਤੂੰ? ਮੈਂ ਤੈਨੂੰ ਕਿਹਾ ਸੀ ਹਾਂ ਵੀ ਭੱਜ ਜਾਂਗੇ, ਪਰ ਐ ਥੋੜ੍ਹੀ ਕਿਹਾ ਸੀ ਤੂੰ ਅੱਜ ਹੀ ਆ ਜਾ।
ਦੇਖ ਬਸ ਕਰ, ਕਿੰਨੇ ਕੁ ਲਾਰੇ ਲਾਈ ਜਾਏਂਗਾ ਮੈਨੂੰ? ਕਿੰਨਾ ਕੁ ਟਾਈਮ ਚਾਹੀਦਾ ਹੈਗਾ ਤੈਨੂੰ?
ਦੀਪੀ, ਮੈਂ ਤੈਨੂੰ ਕੋਈ ਲਾਰਾ ਨਹੀਂ ਲਾ ਰਿਹਾ। ਅੱਛਾ, ਐ ਦੱਸ ਲੈ ਕੇ ਕੀ ਆਏ ਆ? ਦਿਖਾ।
ਬਸ ਥੋੜੇ ਬਹੁਤੇ ਪੈਸੇ ਆ ਤੇ ਗਹਿਣੇ ਆ, ਮੰਮੀ ਨੇ ਮੇਰੇ ਵਿਆਹ ਲਈ ਸਾਂਭ ਕੇ ਰੱਖੇ ਸੀ।
ਇਹ ਤਾਂ ਤੂੰ ਵਧੀਆ ਕੀਤਾ। ਅੱਛਾ, ਹੁਣ ਤੂੰ ਐਂ ਕਰ, ਹੁਣ ਤਾਂ ਤੂੰ ਘਰੇ ਜਾ, ਮੈਂ ਨਾ ਆ ਪੈਸਿਆਂ ਨਾਲ ਕੋਈ ਰਹਿਣ ਸਹਿਣ ਦਾ ਇੰਤਜ਼ਾਮ ਕਰਦਾ, ਫਿਰ ਸ਼ਾਮ ਨੂੰ ਤੈਨੂੰ ਬੁਲਾ ਲੂੰਗਾ ਮੈਂ।
ਸੰਜੇ, ਮੇਰੇ ਮੂੰਹ ਤੇ ਮੂਰਖ ਲਿਖਿਆ ਹੈਗਾ? ਪਹਿਲਾਂ ਹੀ ਤੂੰ ਮੈਨੂੰ ਬਹੁਤ ਲਾਰੇ ਲਾ ਚੁੱਕਿਆ ਤੇ ਮੈਂ ਕਿਤੇ ਨਹੀਂ ਜਾਣ ਵਾਲੀ ਹੁਣ, ਮੈਂ ਤੇਰੇ ਨਾਲ ਹੀ ਰਹੂੰਗੀ।
ਯਾਰ ਦੀਪੀ, ਤੂੰ ਸਮਝਦੀ ਕਿਉਂ ਨਹੀਂ ਹੁੰਦੀ? ਤੈਨੂੰ ਪਤਾ ਮੈਂ ਕਿੰਨਾ ਜ਼ਰੂਰੀ ਕੰਮ ਛੱਡ ਕੇ ਆਇਆ ਯਾਰ ਤੇਰੇ ਪਿੱਛੇ।
ਐਡਾ ਵੀ ਕੀ ਜ਼ਰੂਰੀ ਕੰਮ ਸੀ, ਮੇਰੇ ਤੋਂ ਜ਼ਿਆਦਾ ਜ਼ਰੂਰੀ ਹੋ ਗਿਆ?
ਉਹ ਗੱਲ ਨਹੀਂ ਕਹਿ ਰਿਹਾ ਮੈਂ, ਪਰ ਹੁਣ ਐਂ ਕਿੱਥੇ ਜਾਵਾਂਗੇ ਆਪਾਂ? ਕੋਈ ਥਾਂ ਟਿਕਾਣਾ ਹੈ ਆਪਣੇ ਕੋਲੇ?
ਕੋਈ ਨਾ, ਹੈਗੇ ਆ ਪੈਸੇ, ਹੋ ਜਾਊਗਾ ਸਭ ਹੱਲ। ਨਾਲੇ ਵੈਸੇ ਵੀ ਮੈਨੂੰ ਤੇਰੇ ਪਿਆਰ ਤੇ ਹੁਣ ਕੋਈ ਭਰੋਸਾ ਨਹੀਂ।
ਇਹ ਪੈਸੇ।
ਤੈਨੂੰ ਪਤਾ ਮੇਰੇ ਘਰੇ ਤਾਂ ਕਿੰਨਾ ਖਲਾਰਾ ਪੈ ਗਿਆ ਹੋਣਾ ਵੀ ਕੁੜੀ ਤਾਂ ਭੱਜ ਗਈ।
ਦੀਪੀ, ਕੁਝ ਵੀ ਕਹਿ ਦੀ ਯਾਰ, ਸ਼ਾਮ ਤੱਕ ਦੀ ਗੱਲ ਹੈ ਸਾਰੀ, ਮੈਂ ਕੋਈ ਅਰੇਂਜਮੈਂਟ ਕਰ ਲਊ ਉਦੋਂ ਤੱਕ।
ਮੈਂ ਤੈਨੂੰ ਕਹਿਤਾ ਨਾ, ਮੈਂ ਕਿਤੇ ਨਹੀਂ ਜਾ ਰਹੀ। ਅਸਲ 'ਚ ਤਾਂ ਨਾ ਮੈਨੂੰ ਤੇਰੇ ਪਿਆਰ ਤੇ ਹੀ ਨਹੀਂ ਭਰੋਸਾ ਰਿਹਾ ਹੁਣ।
ਦੀਪੀ ਦੇਖ, ਤੂੰ ਵਾਰੀ ਵਾਰੀ ਨਾ ਇਹ ਗੱਲ ਨਾ ਕਰ, ਪਿਆਰ ਤੈਨੂੰ ਬਹੁਤ ਕਰਦਾ ਮੈਂ।
ਅੱਛਾ, ਫਿਰ ਤੈਨੂੰ ਦਿੱਕਤ ਹੀ ਕੀ ਹੈ ਮੈਨੂੰ ਨਾਲ ਰੱਖਣ 'ਚ?
ਦਿੱਕਤ ਤਾਂ ਕੋਈ ਨਹੀਂ, ਜੇ ਆਹ ਗੱਲ ਹੈ ਨਾ ਦੀਪੀ, ਤੈਨੂੰ ਮੇਰੇ ਪਿਆਰ ਤੇ ਭਰੋਸਾ ਨਹੀਂ।
ਹਾਂ, ਨਹੀਂ ਹੈਗਾ।
ਚੱਲ ਤੈਨੂੰ ਅੱਜ ਭਰੋਸੇ ਹੀ ਦਵਾਨਾ,
ਕਿ ਕਿੱਥੇ ਜਾ ਰਹੇ ਹੋ?
ਤੂੰ ਚੱਲ ਤਾਂ ਸਹੀ ਮੇਰੇ ਨਾਲ, ਚੱਲ ਤੂੰ ਆ ਤਾਂ ਜਾ।
ਮੈਨੂੰ ਲੈ ਕੇ ਕਿੱਥੇ ਚੱਲੇ? ਮੈਂ ਸੰਜੇ ਦੇ ਕਹਿਣ ਤੇ ਆਪਣੇ ਘਰੋਂ ਪੈਸੇ ਤੇ ਗਹਿਣੇ ਚੱਕ ਲਿਆਈ ਸੀ। ਮੈਂ ਉਸ ਨਾਲ ਭੱਜਣਾ ਸੀ, ਪਰ ਉਹਨੇ ਇਹ ਸਭ ਕੀ ਆ?
ਦੀਪੀ, ਡਰਨ ਦੀ ਕੋਈ ਲੋੜ ਨਹੀਂ,
ਕੀ ਡਰਨ ਦੀ ਲੋੜ ਨਹੀਂ, ਆਪਾਂ ਇੱਥੇ ਕਰਨੇ ਕੀ ਆਏ ਆਂਗੇ?
ਗੱਲ ਤਾਂ ਸੁਣ ਲੈ ਮੇਰੀ। ਜੇ ਤੂੰ ਘਰੇ ਨਹੀਂ ਨਾ ਜਾ ਸਕਦੀ, ਆਪਾਂ ਐਂ ਕਰਦੇ ਹਾਂ, ਥੋੜਾ ਟਾਈਮ ਇੱਥੇ ਰੁਕਦੇ ਹਾਂ, ਫਿਰ ਚਲੀ ਜਾਈਂ ਘਰੇ।
ਦੇਖ ਸੰਜੇ, ਇਹ ਕੋਈ ਜਗ੍ਹਾ ਹੈਗੀ ਰੁਕਣ ਦੀ? ਆਪਾਂ ਕਿਤੇ ਹੋਰ ਚੱਲਦੇ ਹਾਂ, ਪਲੀਜ਼।
ਤੂੰ ਕਹਿ ਰਹੀ ਸੀ ਨਾ ਤੈਨੂੰ ਮੇਰੇ ਪਿਆਰ ਤੇ ਭਰੋਸਾ ਨਹੀਂ, ਤੈਨੂੰ ਦੱਸਦਾ ਭਰੋਸਾ ਕੀ ਹੁੰਦਾ।
ਹੱਥ ਛੱਡ ਸੰਜੇ।
ਮੇਰੀ ਗੱਲ ਸੁਣ, ਤੇਰਾ ਤਾਂ ਮੈਂ ਸਿਆਪਾ ਹੀ ਨਿਬੇੜ ਦੂੰ ਸਾਰਾ। ਤੂੰ ਸਮਝਦੀ ਕੀ ਆਪਦੇ ਆਪ ਨੂੰ?
ਹਾਂ, ਛੱਡ ਮੇਰਾ।
ਹਾਂ,
ਸੰਜੇ ਮੇਰੇ ਨਾਲ ਜ਼ਬਰਦਸਤੀ ਕਰਨ ਲੱਗ ਗਿਆ ਸੀ। ਮੈਂ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ ਤੇ ਫਿਰ ਦੀਦੀ ਨੇ ਆ ਕੇ ਮੇਰਾ ਬਚਾਅ ਕੀਤਾ ਤੇ ਸੰਜੇ ਦੇ ਸਿਰ ਤੇ ਡੰਡਾ ਮਾਰਿਆ, ਜਿਸ ਨਾਲ ਉਸ ਦੀ ਮੌਤ ਹੋ ਗਈ। ਦੀਦੀ ਨੇ ਇਹ ਸਭ ਮੇਰੇ ਬਚਾਅ ਲਈ ਕੀਤਾ ਬਸ।
ਚਲੋ, ਇਹ ਤਾਂ ਹੁਣ ਕਲੀਅਰ ਹੋ ਗਿਆ ਵੀ ਕਤਲ ਤੁਸੀਂ ਕੀਤਾ।
ਲਵਪ੍ਰੀਤ, ਪੁਲਿਸ ਮੇਰੇ ਘਰੇ? ਲਵਪ੍ਰੀਤ ਪੁੱਤ, ਖੈਰ ਸੁੱਖ ਤਾਂ ਹੈਗੀ ਆ? ਆ ਪੁਲਿਸ ਪੁਲਿਸ ਆਪਣੇ ਘਰੇ, ਨਾਲੇ ਆ ਲਾਸ਼ ਕਿਹਦੀ ਆ?
ਕੋਈ ਗੱਲ ਨਹੀਂ ਜੀ, ਇਹ ਵੀ ਤੁਹਾਨੂੰ ਜਲਦੀ ਪਤਾ ਲੱਗ ਜਾਊਗਾ। ਤੁਸੀਂ ਕੌਣ ਹੋ?
ਸਰ, ਮੈਂ ਇਹਨਾਂ ਦਾ ਸਹੁਰਾ, ਮੇਰੀ ਨੂੰਹ ਆਈ ਹੈ।
ਅੱਛਾ, ਪਰ ਇਹ ਤਾਂ ਕਹਿ ਰਹੀ ਸੀ ਵੀ ਤੁਸੀਂ ਦੋ ਦਿਨਾਂ ਵਾਸਤੇ ਗਏ ਹੋ ਤੇ ਤੁਸੀਂ ਵਾਪਸ ਵੀ ਆ ਗਏ।
ਜਨਾਬ, ਮੈਂ ਆਪਣੀ ਭੈਣ ਲਵੇ ਗਿਆ ਹੋਇਆ ਸੀਗਾ, ਬਸ ਜ਼ਰੂਰੀ ਕੰਮ ਸੀਗਾ ਤਾਂ ਵਾਪਸ ਵੀ ਆ ਗਿਆ।
ਤੁਹਾਡਾ ਬੇਟਾ ਵੀ ਤੁਹਾਡੇ ਨਾਲ ਹੀ ਗਿਆ ਸੀ ਨਾ?
ਬੇਟਾ ਬੇਟਾ ਤਾਂ ਮੇਰੇ ਨਾਲ ਨਹੀਂ ਗਿਆ ਜੀ, ਉਹ ਤਾਂ ਘਰ ਹੀ ਸੀਗਾ।
ਜਨਾਬ, ਫਿਰ ਇਹ ਝੂਠ ਕਿਉਂ ਬੋਲੀ ਜਾਂਦੀ ਆ? ਮੈਨੂੰ ਲੱਗਦਾ ਕੁਝ ਲੁਕੋਈ ਜਾਂਦੀ ਹੈ ਜੀ ਆਪਣੇ ਤੋਂ।
ਐਂ ਕਰ ਸੰਗਤ, ਇਹਨਾਂ ਦੇ ਘਰ ਦੀ ਤਲਾਸ਼ੀ ਲੈ, ਕੁਝ ਹੋਰ ਵੀ ਮਿਲੂਗਾ ਆਪਾਂ ਨੂੰ ਇੱਥੋਂ।
ਲਵਪ੍ਰੀਤ, ਆ ਕੀ ਚੱਲ ਰਿਹਾ ਪੁੱਤ?
ਕੋਈ ਗੱਲ ਨਹੀਂ ਜੀ, ਉਹ ਵੀ ਤੁਹਾਨੂੰ ਜਲਦੀ ਪਤਾ ਲੱਗ ਜਾਊਗਾ।
ਜਨਾਬ।
ਲਾਸ਼ ਸੰਗਤ, ਇੱਕ ਲਾਸ਼ ਆਪਾਂ ਨੂੰ ਬਾਹਰ ਮਿਲੀ ਤੇ ਇੱਕ ਇਹ। ਕੁੜੀਏ, ਕੌਣ ਹੈ? ਬੋਲ।
ਇਹ ਮੇਰੇ ਘਰ ਵਾਲਾ ਜੀ।
ਘਰ ਵਾਲਾ? ਪਰ ਤੂੰ ਤਾਂ ਕਹਿੰਦੀ ਸੀ ਵੀ ਤੇਰੇ ਘਰ ਵਾਲਾ ਬਾਹਰ ਗਿਆ ਹੋਇਆ ਦੋ ਦਿਨ ਵਾਸਤੇ। ਸੱਚ ਦੱਸ ਕੀ ਆ?
ਜਿਹੜੀ ਮੈਂ ਹੁਣ ਤੱਕ ਤੁਹਾਨੂੰ ਕਹਾਣੀ ਦੱਸੀ ਆ, ਉਹ ਅੱਧੀ ਸੀ, ਪੂਰਾ ਸੱਚ ਸੁਣੋ।
ਇਹਦਾ ਕਿੱਥੋਂ ਫੋਨ ਆ ਗਿਆ? ਹਾਂ ਦੀਪੀ, ਉਹ ਯਾਰ ਛੇਤੀ ਬੋਲ, ਮੈਂ ਜ਼ਰੂਰੀ ਕੰਮ ਗਿਆ ਹੋਇਆ ਕਿਤੇ। ਚੰਗਾ, ਆ ਰਿਹਾ। ਭਰਜਾਈ, ਅੱਜ ਤਾਂ ਤੂੰ ਬਚ ਗਈ, ਤੇਰੇ ਵਾਲਾ ਹਿਸਾਬ ਕਿਤਾਬ ਕਦੇ ਫੇਰ ਸਹੀ। ਆਉਂਗਾ ਮੈਂ, ਐ ਨਹੀਂ ਖਹਿੜਾ ਛੱਡਦਾ ਤੇਰਾ।
ਸੋਗਾ ਤੋਂ ਮੁਸਕੀ ਜਾਨੀ ਹੋਣਾ। ਦੇਖ
ਆ ਗਿਆ ਡੱਕ ਕੇ। ਹੈਗੀ ਆ ਕੋਈ ਸੁਰਤ ਤੈਨੂੰ?
ਸੰਜੇ ਕਿੱਥੇ ਆ ਮੇਰਾ ਯਾਰ?
ਮੈਨੂੰ ਕੀ ਪਤਾ ਕਿੱਥੇ ਆ।
ਸੋ ਮੈਂ ਤਾਂ ਛੱਡ ਕੇ ਗਿਆ ਯਾਰ ਉਹਨੂੰ ਉਰੇ, ਉਹ ਕਹਿੰਦਾ ਮੈਂ ਉਰੀ ਆ। ਨਾਲੇ ਨਾ ਤੂੰ ਮੈਨੂੰ ਇੱਕ ਰੁਪਈਆ ਵੀ ਨਹੀਂ ਦਿੱਤਾ।
ਮੈਨੂੰ ਨਹੀਂ ਪਤਾ।
ਉਹ ਦੇਖ ਮੇਰੇ ਯਾਰ ਸਾਰਾ ਬਟੂਆ ਹੀ ਫੜਾਤਾ ਮੈਨੂੰ, ਕਹਿੰਦਾ ਲਿਆ ਜਿਹੜਾ ਕੁਝ ਲੈ ਕੇ ਆਉਣਾ।
ਪਹਿਲਾਂ ਮੇਰੀ ਤਾਂ ਸੁਣ ਲੈ, ਆਪਦੀ ਜਵਾਬ ਮਾਰੀ ਜਾਣਾ। ਤੈਨੂੰ ਪਤਾ ਉਹਨੇ ਤੈਨੂੰ ਪੈਸੇ ਕਿਉਂ ਦਿੱਤੇ ਸੀ?
ਮ- ਮੈਨੂੰ ਤਾਂ ਦਿੱਤੇ ਆ, ਉਹਨੂੰ ਦੇਖਿਆ ਨਹੀਂ, ਮੇਰੀ ਮੇਰੀ ਹਾਲਤ ਗਈ ਉਹਦੀ ਦੀ ਪਤਾ ਜਮਾ ਮਰਨ ਜਾ ਰਿਹਾ ਸੀ ਮੈਂ ਤਾਂ।
ਮੇਰੇ ਤੇ ਨਿਗਾਹ ਰੱਖਦਾ ਉਹ, ਤਾਂ ਕਰਕੇ ਪੈਸੇ ਦਿੱਤੇ ਆ।
ਉਹ ਯਾਰ ਤੂੰ ਨਾ ਹੁਣ ਮੇਰੇ ਰੱਬ ਵਰਗੇ ਯਾਰ ਤੇ ਦੂਸਰਾ ਲਾਉਣੀ ਆ ਤੂੰ ਹੈਂ? ਦੂ- ਦੂਸਰਾ ਲਾਉਣੀ ਆ ਖੜ ਤੇਰੀ।
ਬਥੇਰੀ ਕੁੱਟ ਖਾ ਲਈ, ਬਥੇਰੀ ਕੁੱਟ ਖਾ ਲਈ, ਹੁਣ ਨਹੀਂ ਸਹਿੰਦੀ ਹੈਗੀ। ਤੈਨੂੰ ਪਤਾ ਜੇ ਤੂੰ ਨਸ਼ੇ ਕਰਦਾ ਨਾ ਤਾਂ ਤੇਰੇ ਯਾਰ ਆ ਕੇ ਮੇਰੇ ਤੇ ਅੱਖ ਰੱਖਦੇ ਨੇ। ਬੇਸ਼ਰਮਾ, ਜਿਹੜਾ ਬੰਦਾ ਆਪਦੀ ਤੀਵੀਂ ਦੀ ਇੱਜ਼ਤ ਨਹੀਂ ਨਾ ਕਰ ਸਕਦਾ, ਉਹਨੂੰ ਦੁਨੀਆ ਤੇ ਰਹਿਣ ਦਾ ਕੋਈ ਹੱਕ ਨਹੀਂ। ਤੇਰੇ ਨਾਲੋਂ ਤਾਂ ਮੈਂ ਰੰਡ ਕੱਟ ਲੂੰਗੀ, ਪਰ ਤੇਰੀ ਮੇਰੀ ਜ਼ਿੰਦਗੀ 'ਚ ਕੋਈ ਜਗ੍ਹਾ ਨਹੀਂ।
ਜੋ ਤੁਸੀਂ ਕੀਤਾ ਨਾ, ਉਹ ਬਹੁਤ ਗਲਤ ਕੀਤਾ। ਤੁਸੀਂ ਕਾਨੂੰਨ ਦਾ ਸਹਾਰਾ ਵੀ ਲੈ ਸਕਦੇ ਸੀ, ਪਰ ਕੋਈ ਨਾ, ਹੁਣ ਤੁਸੀਂ ਅਪਰਾਧ ਕੀਤਾ ਤਾਂ ਕਾਨੂੰਨ ਤੁਹਾਨੂੰ ਸਜ਼ਾ ਵੀ ਦਊਗਾ। ਜਗਤਾਰ, ਐਂ ਕਰ, ਫੋਨ ਕਰ, ਲਾਸ਼ ਨੂੰ ਪੋਸਟਮਾਰਟਮ ਲਈ ਭੇਜ, ਤੇ ਤੁਸੀਂ ਚੱਲੋ ਮੈਡਮ, ਬਾਕੀ ਦੀ ਤੁਹਾਡੀ ਜ਼ਿੰਦਗੀ ਹੁਣ ਜੇਲ੍ਹ 'ਚ ਲੰਘੂਗੀ।
ਲੈ ਜਾਓ ਸਾਰੇ ਨੂੰ।